ਆਏ ਹੋ تسیں؟
ਅਸੀਂ ਦਿੱਲੀਓਂ, ਸਰਦਾਰ ਮਹੇਸ਼ਪਾਲ ਸਿੰਘ।
ਦਿੱਲੀਓਂ। ਔਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਠੀਕ?
ਅੱਛਾ ਮੇਰਾ ਭਰਾ, ਮੈਨੂੰ ਇਹ ਦੱਸ ਵੀ ਉਧਰੋਂ ਆਣ ਲੱਗੇ ਕੋਈ ਮਸਲਾ ਮੁਸਲਾ ਤਾਂ ਨਹੀਂ ਹੋਇਆ, ਕਿਸੇ ਨੇ ਡੱਕਿਆ ਡੁਕਿਆ ਤਾਂ ਨਹੀਂ?
ਨਹੀਂ ਜੀ।
ਸਤਿ ਸ੍ਰੀ ਅਕਾਲ ਜੀ, ਅਸਲਾਮ ਅਲੈਕੁਮ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸਿੱਖ ਯਾਤਰੀ ਚੜ੍ਹਦੇ ਪੰਜਾਬ ਤੋਂ ਲਹਿੰਦੇ ਪੰਜਾਬ 'ਚ ਜਦੋਂ ਆਉਂਦੇ ਨੇ ਤੇ ਆਪਣੇ ਇਮੋਸ਼ਨਸ ਦੇ ਬਾਰੇ 'ਚ ਉਹ ਐਕਸਪ੍ਰੈਸ ਕਰਦੇ ਨੇ, ਉਹਨਾਂ ਨੂੰ ਕਿੰਜ ਦਾ ਫੀਲ ਹੁੰਦਾ ਪਿਆ। ਇੱਥੇ ਜਿਹੜੇ ਚੜ੍ਹਦੇ ਪੰਜਾਬ ਤੋਂ ਮਹਿਮਾਨ ਪਾਕਿਸਤਾਨ ਦੇ ਵਿੱਚ ਆਏ ਦੇ ਨੇ, ਉਹਨਾਂ ਨੇ ਬਹੁਤ ਅਹਿਮ ਕਿਸਮ ਦੀਆਂ ਗੱਲਾਂ ਕੀਤੀਆਂ ਨੇ ਪਾਕਿਸਤਾਨੀਆਂ ਬਾਰੇ 'ਚ, ਪਾਕਿਸਤਾਨ ਦੇ ਬਾਰੇ 'ਚ। ਕੀ ਕਿਹਾ ਹੈ, ਵੀਡੀਓ ਵਿੱਚ ਜਾਣਾਂਗੇ। ਬਹੁਤ ਇੰਟਰਸਟਿੰਗ ਵੀਡੀਓ ਹੈ। ਪਹਿਲਾਂ ਵੀਡੀਓ ਵੇਖਨੇ ਆਂ, ਫਿਰ ਇਹਦੇ ਤੇ ਮਜ਼ੀਦ ਗੱਲ ਕਰਾਂਗੇ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ। Let's go.
ਆਏ ਹੋ ਤੁਸੀਂ?
ਅਸੀਂ ਦਿੱਲੀਓਂ, ਸਰਦਾਰ ਮਹੇਸ਼ਪਾਲ ਸਿੰਘ।
ਦਿੱਲੀਓਂ। ਔਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਠੀਕ ਠਾਕ?
ਵਧੀਆ ਵਧੀਆ।
ਠੀਕ ਠਾਕ, ਵਧੀਆ, ਰੱਬ ਦਾ ਸ਼ੁਕਰ ਹੈ। ਤੁਸੀਂ ਕਿਹੜੇ ਪਾਸਿਓਂ ਆਏ ਆ?
ਅਸੀਂ ਵੀ ਭੈਣ ਜੀ ਦਿੱਲੀ ਤੋਂ।
ਦਿੱਲੀ ਤੋਂ, ਅੱਛਾ।
ਤੇ ਵਲੈਤੀ ਸਿੰਘ ਸਾਡਾ ਨਾਮ ਹੈ।
ਵਲੈਤੀ ਸਿੰਘ। ਅੱਛਾ ਮੇਰਾ ਭਰਾ, ਮੈਨੂੰ ਇਹ ਦੱਸ ਵੀ ਉਧਰੋਂ ਆਣ ਲੱਗੇ ਕੋਈ ਮਸਲਾ ਮੁਸਲਾ ਤਾਂ ਨਹੀਂ ਹੋਇਆ, ਕਿਸੇ ਨੇ ਡੱਕਿਆ ਡੁਕਿਆ ਤਾਂ ਨਹੀਂ?
ਨਹੀਂ ਜੀ।
ਭੈਣ ਜੀ, ਸਿੰਘਾਂ ਨੂੰ ਕੋਈ ਡੱਕ ਹੀ ਨਹੀਂ ਸਕਦਾ।
ਆਹਾ ਹਾ ਹਾ, ਸਿੰਘਾਂ ਨੂੰ ਕੋਈ ਡੱਕ ਨਹੀਂ ਸਕਦਾ।
ਬ੍ਰਹਮੰਡ 'ਚ ਤੇ ਇੱਕ ਸਿੰਘ ਹੀ ਤੇ ਨੇ ਜਿਨ੍ਹਾਂ ਨੂੰ ਕੋਈ ਡੱਕ ਨਹੀਂ ਸਕਦਾ, ਨਹੀਂ ਤਾਂ ਬਾਕੀ ਤਾਂ ਦੁਨੀਆ ਤੇ ਬੜੇ ਤੁਰੇ ਫਿਰਦੇ ਨੇ।
ਮੈਂ ਪਹਿਲੇ ਵੀ ਆਖਿਆ ਨਾ, ਕਹਿ ਕਹਿ ਕੇ ਬਦਲੇ ਲੈਂਦਾ, ਮੈਨੂੰ ਪੰਜਾਬ ਕਹਿੰਦੇ ਆ, ਦਿੱਲੀ ਵੀ ਨੱਪ ਲੈਂਦਾ, ਮੈਨੂੰ ਪੰਜਾਬ ਕਹਿੰਦੇ ਆ। ਇੱਥੇ ਮੈਨੂੰ ਇਹ ਦੱਸੋ ਕਿ ਸੁਣਨ 'ਚ ਇਹ ਵੀ ਚੀਜ਼ ਆਈ ਹੈ, ਖਬਰਾਂ ਚੱਲ ਰਹੀਆਂ ਨੇ ਕਿ ਕਮ ਸੇ ਕਮ 200, 250, 300 ਬੰਦਾ ਹੈਗਾ ਹੈ ਜਿਹੜਾ ਮੋਦੀ ਸਰਕਾਰ ਨੇ ਰੋਕਿਆ ਹੈ, ਵੈਸੇ ਉਹਨਾਂ ਨੇ ਦਰਸ਼ਨ ਕਰਨ ਨਹੀਂ ਦਿੱਤੇ, ਇੱਧਰ ਆਉਣ ਨਹੀਂ ਦਿੱਤਾ।
ਵੇਖੋ ਭੈਣ ਜੀ, ਆਪਾਂ ਸਿਆਸਤ ਵੱਲ ਤਾਂ ਪੈਂਦੇ ਹੀ ਨਹੀਂ, ਅਸੀਂ ਹੈਗੇ ਧਾਰਮਿਕ ਬੰਦੇ। ਤੇ ਮੈਂ ਤਾਂ ਤੁਹਾਡੇ ਮੂੰਹੋਂ ਸੁਣਿਆ, ਮੈਨੂੰ ਪਤਾ ਵੀ ਨਹੀਂ ਕਿ ਰੋਕਿਆ ਕਿਹਨੂੰ ਨਹੀਂ, ਲੇਕਿਨ ਸਾਨੂੰ ਇੰਨਾ ਪਤਾ ਕਿ ਸਾਨੂੰ ਪਾਕਿਸਤਾਨ ਦੀ ਆਵਾਮ ਨੇ ਬੜਾ ਪਿਆਰ ਦਿੱਤਾ। ਅੱਛਾ। ਦੇਖੋ, ਜਿਹੜਾ ਚੰਗਾ ਬੰਦਾ ਹੁੰਦਾ, ਪਿਆਰ ਕਰਨ ਵਾਲਾ ਹੁੰਦਾ, ਉਹਨੂੰ ਚਾਰੋਂ ਪਾਸੇ ਪਿਆਰ ਹੀ ਨਜ਼ਰ ਆਉਂਦਾ। ਜਿਹੜਾ ਮਾੜਾ, ਉਹਨੂੰ ਮਾੜਾ ਨਜ਼ਰ ਆਉਂਦੇ ਨੇ। ਅਸੀਂ ਕਿਸੇ ਵੱਲ ਧਿਆਨ ਨਹੀਂ ਦਿੰਦੇ, ਅਸੀਂ ਧਿਆਨ ਦਿੰਦੇ ਪਿਆਰ ਵੱਲ। ਜਦੋਂ ਦੇ ਅਸੀਂ ਪਾਕਿਸਤਾਨ 'ਚ ਐਂਟਰ ਹੋਏ ਹਾਂ, ਸਾਨੂੰ ਇੰਨਾ ਪਿਆਰ ਮਿਲ ਰਿਹਾ, ਲੱਗ ਹੀ ਨਹੀਂ ਰਿਹਾ ਕਿ ਕਿਧਰੇ ਬਾਹਰ ਆਏ ਹਾਂ।
ਵੀ ਅਸੀਂ ਕਿਸੇ ਆਪਣੀ ਹਦੂਦ ਚੋਂ ਬਾਹਰ ਨਿਕਲ ਗਏ ਹਾਂ।
ਲੱਗ ਹੀ ਨਹੀਂ ਰਿਹਾ, ਤਾਂ ਲੱਗ ਰਿਹਾ ਕਿ ਬਈ ਸਾਨੂੰ ਆਪਣਾ ਘਰ ਦੂਰ ਲੱਗ ਰਿਹਾ। ਇੰਡੀਆ 'ਚ ਜਿੱਥੇ ਅਸੀਂ ਰਹਿੰਦੇ ਹਾਂ, ਸਾਨੂੰ ਇਹ ਨੇੜੇ ਲੱਗ ਰਿਹਾ। ਤੇ ਇੰਨੀ ਮੁਹੱਬਤ, ਇੰਨਾ ਪਿਆਰ, ਜਿੱਥੇ ਰੁਕ ਰਹੇ ਆ ਲੋਕ, ਘੱਟੋ ਘੱਟ ਮੇਰੇ ਖਿਆਲ ਗਿਣਤੀ ਤਾਂ ਅਸੀਂ ਕੀਤੀ ਨਹੀਂ, ਲੇਕਿਨ ਲੱਖ 2 ਲੱਖ ਸੈਲਫੀਆਂ ਲੈ ਹੀ ਚੁੱਕੇ ਹੋਣਗੇ ਹੁਣ ਤੱਕ।
<laughs> ਲੱਖ, ਇਹਨਾਂ ਤਾਂ ਅਸੀਂ ਵਾਇਰਲ ਹੋ ਗਏ ਆ ਫਿਰ।
ਦੇਖੋ ਜੀ, ਅਸੀਂ ਸਾਰੀ ਸੰਗਤਾਂ ਦੇ ਚਰਨਾਂ ਦੇ ਧੂਲ ਹੈਗੇ ਹਾਂ ਤੇ ਸੇਵਾਦਾਰ ਹਾਂ ਸਾਰਿਆਂ ਦੇ, ਗੁਰੂ ਦੇ ਸਿੰਘ ਹੈਗੇ ਹਾਂ। ਬਸ ਗੱਲ ਜੋ ਹੈ ਨਾ ਇੱਕ ਠੋਕ ਕੇ ਕਿ ਵਾਕਈ ਬਹੁਤ ਜ਼ਿਆਦਾ ਪਿਆਰ ਕਰਨ ਵਾਲੀ ਆਵਾਮ ਹੈ, ਬੜਾ ਜ਼ਿਆਦਾ ਮੁਹੱਬਤ ਕਰਦੀ ਹੈ। ਜਿੰਨੀ ਇਹਨਾਂ ਨੇ ਰਿਸਪੈਕਟ ਕੀਤੀ ਹੈ, ਦੇ ਰਹੇ ਨੇ ਸਾਨੂੰ, ਬਹੁਤ ਜ਼ਿਆਦਾ ਦਿਲ ਖੁਸ਼ ਹੋ ਜਾਂਦਾ ਹੈ।
ਜੀਂਦੇ ਜੀਂਦੇ ਵਸਦੇ ਰਹੋ। ਮੇਰੇ ਨਾਲ ਹੋਰ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਜਿੱਥੇ ਖੜੇ ਹੋਈਦਾ ਉੱਥੇ ਮੇਲਾ ਲੱਗ ਜਾਂਦਾ ਹੈ। ਭਰਾ ਨੇ ਬੜੀ ਸੋਹਣੀ ਗੱਲ ਕੀਤੀ ਕਿ ਜੀ ਮੈਂ ਸਿਆਸਤ ਦੀ ਗੱਲ ਨੂੰ ਕਰਨਾ ਨਹੀਂ ਚਾਹੁੰਦਾ। ਮੈਂ ਆਪਣੇ ਪ੍ਰੋਗਰਾਮਾਂ ਦੇ ਰਾਹੀਂ ਔਰ ਅਸੀਂ ਪਾਕਿਸਤਾਨ ਵੱਲੋਂ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਖਾਸ ਕਰਕੇ ਮਜ਼ਹਬ ਨੂੰ ਜਿਹੜਾ ਹੈ ਨਾ ਉਹ ਸਿਆਸਤ ਤੋਂ ਦੂਰ ਰੱਖਿਆ ਜਾਵੇ। ਜਿਨ੍ਹਾਂ ਕੌਮਾਂ ਨੇ ਆਪਣੇ ਅਕੀਦੇ ਦਾ, ਆਪਣੇ ਮਜ਼ਹਬ ਦਾ ਇਹਤਰਾਮ ਕੀਤਾ ਹੈ, ਤਰੱਕੀ ਉਹਨਾਂ ਨੇ ਕੀਤੀ ਹੈ। ਔਰ ਇੱਥੇ ਜਿਹੜੇ ਯਾਤਰੀ ਆਂਦੇ ਨੇ, ਉਹ ਇਸ ਚੀਜ਼ ਦਾ ਸਬੂਤ ਦਿੰਦੇ ਹੈ ਕਿ ਬਾਬਾ ਗੁਰੂ ਨਾਨਕ ਜੀ ਦੀਆਂ ਜਿਹੜੀਆਂ ਤਾਲੀਮਾਤ ਨੇ, ਉਹ ਅੱਜ ਵੀ ਸੀਨੇ ਦੇ ਵਿੱਚ ਓਦਾਂ ਹੀ ਮੌਜੂਦ ਨੇ।
ਓਕੇ ਜੀ, ਇਹ ਵੀਡੀਓ ਤੁਸਾਂ ਵੇਖੀ, ਬਹੁਤ ਵਧੀਆ ਵੀਡੀਓ। ਇੱਥੇ ਚੜ੍ਹਦੇ ਪੰਜਾਬ ਤੋਂ ਦਿੱਲੀ ਚੋਂ ایہہ ਸਿੱਖ ਯਾਤਰੀ ਪਾਕਿਸਤਾਨ ਦੇ ਵਿੱਚ ਚੜ੍ਹਦੇ ਪੰਜਾਬ ਤੋਂ ਲਹਿੰਦੇ ਪੰਜਾਬ ਦੇ ਵਿੱਚ ਆਏ ਨੇ ਤੇ ਇਹਨਾਂ ਦੀ ਕੀ ਫੀਲਿੰਗ ਸਨ, ਕੀ ਜਜ਼ਬਾਤ ਸਨ, ਇਹਨਾਂ ਨੇ ਉਹ ਸ਼ੇਅਰ ਕੀਤਾ। ਇਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਹੈ ਧਰਮ ਨੂੰ ਸਿਆਸਤ ਤੋਂ ਅਲੱਗਾ ਰੱਖਨੇ ਆਂ ਤੇ ਬਹੁਤ ਵਧੀਆ ਗੱਲ ਕੀਤੀ। ਤੇ ਨਾਲ ਇੱਥੇ ਜਿੰਨੇ ਵੀ ਸਿੱਖ ਯਾਤਰੀ ਪਾਕਿਸਤਾਨ ਦੇ ਵਿੱਚ ਆਉਂਦੇ ਨੇ, ਬਹੁਤ ਪਿਆਰ, ਬਹੁਤ ਰਿਸਪੈਕਟ ਲੱਭਦੀ ਏ ਤੇ ਇਸ ਚੀਜ਼ ਨੂੰ ਬਹੁਤ ਬਹੁਤ ਜ਼ਿਆਦਾ ਐਪਰੀਸ਼ੀਏਟ ਕਰਦੇ ਨੇ। ਤੇ ਇਹਨਾਂ ਨੇ ਕਿਹਾ ਕਿ ਸਾਨੂੰ ਫੀਲ ਹੀ ਨਹੀਂ ਹੁੰਦਾ ਪਿਆ ਕਿ ਅਸੀਂ ਕਿਸੇ ਦੂਸਰੇ ਥਾਂ ਆਏ ਹਾਂ ਤੇ ਇੰਝ ਹੀ ਲੱਗਦਾ ਪਿਆ ਯਾਰ ਇੱਕ ਘਰ ਚੋਂ ਦੂਸਰੇ ਘਰ ਆਏ ਹਾਂ ਤੇ ਆਪਣਾ ਹੀ ਘਰ ਹੈ ਤੇ ਕੋਈ ਡਿਫਰੈਂਸ ਨਹੀਂ, ਠੀਕ ਹੈ। ਤੇ ਬਹੁਤ ਵਧੀਆ ਲੱਗਦਾ ਇਹੋ ਜਿਹੇ, ਠੀਕ ਹੈ, ਕਮੈਂਟ ਸੁਣ ਕੇ, ਇਹੋ ਜਿਹੀਆਂ ਗੱਲਾਂ ਸੁਣ ਕੇ, ਠੀਕ ਹੈ। ਤੇ ਮੁਸਲਿਮਸ ਤੇ ਸਿੱਖਾਂ ਦਾ ਜਿਹੜਾ ਆਪਸ 'ਚ ਪਿਆਰ ਹੈ, ਉਹ ਇੰਝ ਹੀ ਬਣਿਆ ਰਹੇ, ਇੰਝ ਹੀ ਵੱਧਦਾ ਰਹੇ ਤੇ ਬਹੁਤ ਵਧੀਆ ਲੱਗਦਾ ਹੈ। ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।